ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਗਣਿਆ ਕਾਏ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਿਆ ਮੇਰੇ ਸਤਿਗੁਰ ਪੂਰੇ, ਹੋਏ ਸਰਬ ਕਲਿਆਣ। ਹਮਰੇ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਸਾਜਾ ਸਾਹਿਬ ਸਦ ਮਿਹਰਬਾਨ, ਬੰਦ ਭਇਆ ਮੇਰੇ ਸਤਿਗੁਰ ਪੂਰੇ, ਹੋਏ ਸਰ।
ਬੋਲੇ ਸੋ ਨਿਹਾਲ।
ਫੁਲਕਾ ਲੈਣਾ ਓਏ?
ਬਾਬਾ ਜੀ, ਅਜਮੇਰ ਜੀ, ਇੱਧਰ ਮਿਹਰ ਕਰੋ, ਆ ਜਾਓ।
ਕਰ ਲਾ ਇਕੱਠਾ
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮ ਸਿੰਘ। ਅੱਜ ਸਾਰੇ ਹੀ ਜਿੰਨੇ ਮੇਰੇ ਵੀਰ ਭੈਣ ਭਰਾ ਸੱਜਣ ਆਏ ਨੇ, ਪਹਿਲਾਂ ਤੇ ਸਭ ਜੀ ਨੂੰ ਬਾਬਾ ਜੀਵਨ ਸਿੰਘ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜੋ ਕਿ ਅਸੀਂ ਇੱਕ ਗਰੁੱਪ ਚਲਾ ਰਹੇ ਹਾਂ, ਜੋ ਇੱਕ ਅਸੀਂ ਆਪਣਾ ਬਣਾਇਆ ਵਾ ਬਾਬਾ ਜੀਵਨ ਸਿੰਘ ਜੀ ਦੇ ਟਾਈਗਰ ਫੋਰਸ ਪੰਜਾਬ। ਤੇ ਅੱਜ ਉਹ ਸਾਰੀ ਸਾਡੀ ਸੰਸਥਾ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਇੱਥੇ ਅੱਜ ਬਾਬਾ ਜੀਵਨ ਸਿੰਘ ਦਾ ਦਿਹਾੜਾ ਜਿਹੜਾ ਮਨਾਇਆ ਗਿਆ ਵਾ। ਤੇ ਜੋ ਖਾਸ ਯੋਗਦਾਨ ਮੇਰੇ ਵੀਰ ਵੱਡੇ ਸਾਡੇ ਖਾਲਸਾ ਜੀ ਦਾ ਵਾ, ਬਾਬਾ ਜੀਤ ਸਿੰਘ ਜੀ, ਨਿਹੰਗ ਸਿੰਘ ਸੋਨੂ ਦਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ। ਤੇ ਮੈਂ ਸਾਰਿਆਂ ਹੀ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਦੇਖੋ, ਆਪਾਂ ਵੱਧ ਚੜ੍ਹ ਕੇ ਗਾਂਹ ਤੋਂ ਗਾਂਹ ਬਾਬਾ ਜੀ ਦਾ ਜਿਹੜੇ ਨੇ ਤਿਉਹਾਰ ਮਨਾਇਆ ਕਰੀਏ, ਲੋਕਾਂ ਤੱਕ ਇਤਿਹਾਸ ਪਹੁੰਚਾਈਏ, ਕਿਉਂਕਿ ਸਾਡੀ ਕੌਮ ਜਿਹੜੀ ਬਹੁਤ ਪਿਛੜ ਗਈ ਆ ਤੇ ਅੱਜ ਲੋੜ ਹੈ ਸਾਨੂੰ ਜਾਗਣ ਦੀ ਤੇ ਅੱਜ ਲੋੜ ਹੈ ਕਿ ਸਾਨੂੰ ਇੱਕ ਕਰਨ ਦੀ। ਜੇ ਅਸੀਂ ਅੱਜ ਏਕਤਾ ਨਾ ਕੀਤੀ, ਅਸੀਂ ਕਦੇ ਨਹੀਂ ਕਰ ਸਕਦੇ। ਇਸ ਕਰਕੇ ਇੰਨੇ ਹੀ ਬਚਨ ਕਹਿੰਦੇ ਹੋਏ ਤੇ ਸਾਰੀ ਸਾਧ ਸੰਗਤ ਅੱਗੇ ਇਹੋ ਬੇਨਤੀ ਹੈ ਕਿ ਆਪਾਂ ਪ੍ਰਚਾਰ ਕਰੀਏ, ਆਪਣੀ ਸੇਵਾ ਕਰ ਸਕੀਏ, ਆਪਣੇ ਲੋਕਾਂ ਦਾ, ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ। ਤੇ ਜਿਹੜੇ ਸਾਡੇ ਵੀਰ, ਜਿੱਦਾਂ ਕਿ ਆਪਾਂ ਹੁਣੇ ਇਹਨਾਂ ਨੇ ਬਾਬਾ ਜੀ ਨੇ ਕਿਹਾ ਵਾ, ਰਾਸ਼ਨ ਦੀ ਗੱਲ ਕੀਤੀ, ਜੋ ਆ ਪਿੱਛੇ ਹੜ੍ਹ ਆਏ ਨੇ, ਤੇ ਅੱਜ ਇਸੇ ਹੀ ਤਰ੍ਹਾਂ ਦੇ ਜੋ ਬਾਬਾ ਜੀ ਦੇ ਦਿਹਾੜੇ ਦੇ ਵਿੱਚ ਇਹੋ ਅਰਦਾਸ ਬੇਨਤੀ ਕੀਤੀ ਗਈ ਕਿ ਮਾਲਕ ਸਭ ਤੇ ਕਿਰਪਾ ਕਰੇ ਤੇ ਜੋ ਇਹ ਸਾਡੇ ਪੰਜਾਬ ਤੇ ਤਰਾਸਦੀ ਆਈ ਸੀ, ਮਾਲਕ ਨੇ ਸਭ ਤੇ ਕਿਰਪਾ ਕਰਕੇ ਰੱਖੇ ਤੇ ਸਭ ਦੇ ਚਰਨਾਂ 'ਚ ਅਰਦਾਸ ਸਾਰੇ ਜਾਣੇ ਬੇਨਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ। ਦੇ ਨਾਲ ਜੁੜਿਆ ਹੋਇਆ। ਸੋ ਆਪਾਂ ਮਜ਼ਹਬ ਨੂੰ ਅਗਾੜੀ ਲੈ ਕੇ ਚੱਲਾਂਗੇ। ਅੱਜ ਭਾਈ ਅਜੀਤ ਸਿੰਘ ਜੀ ਦੇ ਪੜਾਅ ਤੇ ਇਕੱਠ ਕੀਤਾ ਭਾਈ ਸਾਹਿਬ ਹੋਣਾਂ ਨੇ, ਆਪਣੇ ਦਲ ਪੰਥ ਨੂੰ ਅਗਾੜੀ ਲੈ ਕੇ ਚੱਲੇ ਨੇ। ਸੋ ਕਿਰਪਾ ਕਰਦੇ ਆ ਕਿ ਸਮਾਂ ਸਾਡੇ ਕੋਲ ਵੀ ਬਹੁਤ ਘੱਟ ਆ, ਅਗਲੇ ਪਾਸੇ ਕੁਝ ਸ਼ਰਾਰਤੀ ਅਨਸਰ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦਿਆਂ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬਿਆਗੜੀ ਲੈਨ ਤੇਰ ਜਾਏ ਸਤਿਗੁਰੂ ਪਾਤਸ਼ਾਹ ਦੇ ਦਰ ਤੇ ਪ੍ਰਵਾਨ ਕਰਨੇ ਦੇ। ਆਪ ਜੀ ਦੇ ਮਹੱਤਵ ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਾਨਕ ਏਕ ਹਰ ਨਾਮ ਦੇ ਮੇਰਾ ਨਾਨਕ ਤਾਂ ਸੀਤਲ ਦੇ ਨਾਕ ਅਨੁਸਾਰ ਸਤਿਗੁਰੂ ਪਾਤਸ਼ਾਹ ਦੇ ਆਪ ਜੀ ਦੇ ਦਰ ਕਰਦੇ ਪ੍ਰੀਤਮਾਨ ਮੁਖ ਸੇਵਾਦਾਰ ਦਾ।
ਨਿਹਾਲ।